ਹਾਂਜੀ, ਕੀ ਸ਼ੁਭ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜੀਵ ਜੋਗੀ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਹ ਜੋਗੀ ਜੀ, ਬੱਸ ਸਟੈਂਡ ਇੱਥੇ ਹੁੰਦਾ ਸੀ, ਬੱਸ ਸਟੈਂਡ ਹੁਣ ਉਧਰ ਚਲ ਗਿਆ, ਉਹਦੇ ਨਾਲ ਬੱਸ ਸਟੈਂਡ ਉਧਰ ਜਾਣ ਨਾਲ ਕੀ ਫਰਕ ਪਿਆ ਹੈ?
ਬੱਸ ਸਟੈਂਡ ਦੇਖੋ, ਸ਼ਹਿਰ ਦੀ ਇੱਕ ਰੌਣਕ ਸੀ ਇੱਥੇ। ਇਹ ਚਾਰੋਂ ਤਰਫ ਦੁਕਾਨਾਂ ਜਿਹੜੀਆਂ ਸਨ ਇੱਥੇ ਸਨ, ਇਸ ਕਰਕੇ ਕਹਿ ਰਿਹਾ ਕਿ ਦੁਕਾਨਾਂ ਬੰਦ ਪਈਆਂ ਹਨ ਤੇ ਇੱਥੇ ਚਾਰੋਂ ਤਰਫ ਜੋ ਹੈ ਚੰਗੀ ਰੌਣਕ ਹੁੰਦੀ ਸੀ। ਲੋਕਾਂ ਦਾ ਰੋਜ਼ਗਾਰ ਜੋ ਹੈ ਇਸ ਬੱਸ ਸਟੈਂਡ ਨਾਲ ਜੁੜਿਆ ਹੋਇਆ ਸੀ। ਬੱਸ ਸਟੈਂਡ ਚਲਾ ਗਿਆ, ਇਸ ਦਾ ਜੋ ਵੀ ਕਹਿ ਸਕਦੇ ਹਾਂ ਕਿ ਕਸੂਰ ਸਰਕਾਰ ਦਾ ਹੈ, ਪ੍ਰਸ਼ਾਸਨ ਦਾ ਹੈ ਜਾਂ ਸਮੇਂ ਦਾ ਹੈ, ਇਹ ਸਮੇਂ ਹੀ ਦੱਸੇਗਾ ਜੀ।
ਨਹੀਂ, ਇਹ ਜੋਗੀ ਜੀ, ਬੱਸ ਸਟੈਂਡ ਬਣ ਜਾਣਾ ਇੱਕ ਨਵਾਂ, ਇਹ ਵਧੀਆ ਗੱਲ ਆ, ਤੇ ਕਸੂਰ ਨਹੀਂ ਇਹਨੂੰ ਕਹਿ ਸਕਦਾ ਹੈ, ਹੈ ਤੇ ਵਧੀਆ ਗੱਲ ਆ, ਪਰ ਉਹਦੇ ਨਾਲ ਇਹਨਾਂ ਦੁਕਾਨਾਂ ਨੂੰ ਕੀ ਫਰਕ ਪਿਆ, ਮੈਂ ਉਹ ਪੁੱਛਣਾ ਚਾਹੁੰਦਾ।
ਜੀ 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 ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਇੱਕ ਨਵੀਂ ਸੁਗਾਤ ਤਾਂ ਲੋਕਾਂ ਨੂੰ ਮਿਲੀ ਹੈ ਕਿ ਨਵਾਂ ਬੱਸ ਸਟੈਂਡ ਜੋ ਹੈ ਗੁਰਦਾਸਪੁਰ ਦੇ ਵਿੱਚ ਆਇਆ। ਇਹ ਚਲੋ ਕਹਿ ਸਕਦੇ ਕਿ ਇੱਕ ਖੁਸ਼ੀ ਵਾਲੀ ਗੱਲ ਹੈ, ਪਰ ਇਸ ਸਾਰੇ ਸਿਲਸਿਲੇ ਵਿੱਚ ਜੋ ਲੋਕ ਬੇਰੁਜ਼ਗਾਰ ਹੋਏ ਹਨ, ਜਿਹਨਾਂ ਲੋਕਾਂ ਦਾ ਰੁਜ਼ਗਾਰ ਖੋਇਆ ਗਿਆ ਹੈ, ਉਹਨਾਂ ਬਾਰੇ ਵੀ ਸਾਨੂੰ ਵਿਚਾਰ ਕਰਨਾ ਚਾਹੀਦਾ ਹੈ ਕਿ ਜਿਹੜੇ ਲੋਕ ਇੱਥੇ ਸਵੇਰੇ ਆਉਂਦੇ ਸਨ, ਸ਼ਾਮ ਨੂੰ ਘਰਾਂ 'ਚ ਜਾਂਦੇ ਸਨ, ਖੁਸ਼ੀ-ਖੁਸ਼ੀ ਕੁਛ ਨਾ ਕੁਛ ਆਪਣੇ ਘਰੀ ਲੈ ਕੇ ਜਾਂਦੇ ਸਨ, ਉਹਨਾਂ ਦੀ ਰੋਜੀ ਰੋਟੀ ਜੋ ਹੈ ਉਹ ਖੋਹੀ ਗਈ ਹੈ ਤੇ ਉਸ ਦੇ ਬਾਰੇ ਵੀ ਪ੍ਰਸ਼ਾਸਨ ਨੂੰ ਕੁਛ ਕਰਨਾ ਚਾਹੀਦਾ ਹੈ। ਔਰ ਦੂਸਰਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ, ਉਹ ਹੈ ਕਿ ਇਹ ਜਿਹੜੀ ਜਗ੍ਹਾ ਹੈ ਬਹੁਤ ਜ਼ਿਆਦਾ ਜਗ੍ਹਾ ਹੈ, ਉਹ ਇਸ ਤਰ੍ਹਾਂ ਵੀਰਾਨ ਪਈ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਇੱਥੇ ਇਸ ਤਰ੍ਹਾਂ ਦਾ ਮਾਹੌਲ ਬਣ ਜਾਏਗਾ ਕਿ ਸ਼ਾਮ ਦੇ ਸਮੇਂ ਤੇ ਜੋ ਲਾਗੇ ਦੋਨੋਂ ਸਾਈਡ ਤੋਂ ਸੜਕ ਹੈ, ਇੱਥੋਂ ਲੋਕਾਂ ਦਾ ਲੰਘਣਾ ਵੀ ਮੁਸ਼ਕਿਲ ਹੋ ਜਾਏਗਾ, ਕਿਉਂਕਿ ਖਾਲੀ ਜਗ੍ਹਾ ਹੈ ਤਾਂ ਇੱਕ ਡਰ ਦਾ ਮਾਹੌਲ ਪੈਦਾ ਹੋਏਗਾ ਕਿ ਹੋ ਸਕਦਾ ਕਿ ਕੱਲ੍ਹ ਇੱਥੇ ਨਸ਼ੇੜੀ ਲੋਕ ਆਪਣਾ ਅੱਡਾ ਬਣਾ ਲੈਣ।
ਬੱਸ ਸਟੈਂਡ ਤੇ ਚਲਾ ਗਿਆ ਬਾਹਰ, ਹੁਣ ਇੱਥੇ ਬੱਸ ਸਟੈਂਡ ਦੁਬਾਰਾ ਆ ਨਹੀਂ ਸਕਦਾ। ਇਹਦੇ ਲਈ ਤੁਸੀਂ ਕੀ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦਾ ਪ- ਪ੍ਰਬੰਧ ਕੀਤਾ ਜਾਏ ਜਿਹਦੇ ਨਾਲ ਦੁਬਾਰਾ ਥੋੜੀ ਇੱਥੇ ਰੌਣਕ ਵੱਧ ਸਕੇ?
ਇਸ ਤਰ੍ਹਾਂ ਹੈ ਜੀ ਕਿ ਸਰਕਾਰਾਂ ਨੂੰ ਇਹ ਖਾਸ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ, ਉਸ ਨੂੰ ਚਾਹੀਦਾ ਹੈ ਕਿ ਇਸ ਜਗ੍ਹਾ ਦੇ ਬਾਰੇ ਕੁਛ ਸੁਧ ਲਈ ਜਾਏ, ਇੱਥੇ ਕੁਛ ਨਾ ਕੁਛ ਐਸਾ ਸਿਸਟਮ ਬਣਾਇਆ ਜਾਏ ਤਾਂ ਜੋ ਜਿੰਨੇ ਵੀ ਲੋਕ ਜਿਹੜੇ ਦੁਕਾਨਦਾਰ ਬੇਰੁਜ਼ਗਾਰ ਹੋਏ ਹਨ, ਉਹਨਾਂ ਨੂੰ ਦੁਬਾਰਾ ਪੂਰੇ ਰੂਪ ਵਿੱਚ ਰੋਜ਼ਗਾਰ ਪ੍ਰਾਪਤ ਹੋ ਸਕੇ।
ਪ੍ਰਸ਼ਾਸਨ ਦੇ ਨਾਲ ਤੁਸੀਂ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ?
ਪ੍ਰਸ਼ਾਸਨ ਨਾਲ ਜੀ ਹਾਂ, ਮਾਰਕੀਟ ਵਾਲੇ, ਮੈਂ ਤਾਂ ਉਸ ਦਿਨ ਕਿਤੇ ਬਾਹਰ ਗਿਆ ਹੋਇਆ ਸੀ, ਮੈਂ ਤਾਂ ਨਹੀਂ ਜਾ ਪਾਇਆ, ਪਰ ਮਾਰਕੀਟ ਦੇ ਜਿਹੜੇ ਜਿੰਨੇ ਵੀ ਸਾਡੇ ਮੇਰੇ ਸੱਜਣ ਭਰਾ ਹਨ, ਉਹ ਸਾਰੇ ਪ੍ਰਸ਼ਾਸਨ ਨੂੰ ਮਿਲੇ ਹਨ ਤੇ ਇੱਕ ਮੈਮੋਰੰਡਮ ਵੀ ਡੀ ਸਾਹਿਬ ਨੂੰ ਦਿੱਤਾ ਗਿਆ ਇਸ ਸਿਲਸਿਲੇ ਵਿੱਚ ਕਿ ਕੁਛ ਨਾ ਕੁਛ ਇਸ ਦਾ ਕੋਈ ਸੁਧਾਰ ਕੀਤਾ ਜਾਏ ਤਾਂ ਜੋ ਲੋਕਾਂ ਨੂੰ ਰੁਜ਼ਗਾਰ ਦੁਬਾਰਾ ਤੋਂ ਪ੍ਰਾਪਤ ਹੋ ਸਕੇ।
ਸਾਡੇ ਕਹਿਣ ਦਾ ਭਾਵ ਕਿ ਇਸ ਜਗ੍ਹਾ ਨੂੰ ਜਿਹੜੀ ਵੀਰਾਨ ਪਈ ਹੈ, ਇਹਨੂੰ ਯੂਟਿਲਾਈਜ਼ ਕੀਤਾ ਜਾਵੇ।
ਬਿਲਕੁਲ ਬਿਲਕੁਲ ਜੀ, ਇਸ ਨੂੰ ਯੂਟਿਲਾਈਜ਼ ਕੀਤਾ ਜਾਏ।
ਤਾਂ ਜੋ ਇੱਕ ਤਾਂ ਕਰੋੜ ਕਰੋੜਾਂ ਅਹ, ਰੁਪਏ ਦੀ ਪ੍ਰਾਪਰਟੀ ਹੈ, ਇਹ ਯੂਟਿਲਾਈਜ਼ ਹੋਵੇ ਔਰ ਲੋਕਾਂ ਨੂੰ ਜਿਹੜਾ ਹੈ ਰੋਜ਼ਗਾਰ ਮੁਹੱਈਆ ਹੋਵੇ। ਮੇਰੀ ਇਹੋ ਹੀ ਅਪੀਲ ਹੈ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ।
ਸਮਾਂ ਦੇ ਲਈ ਬਹੁਤ ਧੰਨਵਾਦ।
ਅਤੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।
ਮਦਨ ਲਾਲ।
ਮਦਨ ਲਾਲ ਜੀ, ਬੱਸ ਸਟੈਂਡ ਇੱਥੇ ਹੁੰਦਾ ਸੀ ਪਹਿਲਾਂ, ਬੱਸ ਸਟੈਂਡ ਚਲਾ ਗਿਆ ਉੱਧਰ।
ਹਾਂਜੀ ਹਾਂਜੀ।
ਹੁਣ ਕਾਰੋਬਾਰਾਂ ਨੂੰ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ ਜੀ, ਇੰਨਾ ਕੁ ਨੁਕਸਾਨ ਹੋਇਆ ਕਿ ਅਸੀਂ ਰੋਟੀ ਖਾਣ ਤੋਂ ਵੀ ਆਤਰ ਆ ਗਏ ਨੇ, ਆ ਗਏ ਆ ਵੀ ਸਾਡਾ ਕਾਰੋਬਾਰ ਕਾਰੋਬਾਰ ਜਿਹੜਾ ਬਿਲਕੁਲ ਠੱਪ ਹੋ ਗਿਆ ਵਾ। ਅਸੀਂ ਇੰਨਾ ਗਿਆ ਵੀ ਅਸੀਂ ਤੇ ਤਕਰੀਬਨ ਆਤਮ ਹੱਤਿਆ ਕਰਨ ਦੇ ਤੌਰ ਤੇ ਆ ਗਏ ਆ। ਅਸੀਂ ਕਿੱਧਰ ਨੂੰ ਜਾਈਏ? ਸਾਡਾ ਕੋਈ ਹੱਲ ਕੀਤਾ ਜਾਏ ਕਿ ਜਿਹੜੇ ਇੱਥੇ ਰੇਹੜੀ ਮਾਰਕੀਟ ਕੋਈ ਨਾ ਕੋਈ ਮਤਲਬ ਵੀ ਇੱਥੇ ਕਾਰੋਬਾਰ ਦਾ ਪ੍ਰਬੰਧ ਕੀਤਾ ਜਾਵੇ ਵੀ ਕਾਰੋਬਾਰ ਸਾਡਾ ਚੱਲੇ, ਅਸੀਂ ਰੋਟੀ ਖਾਈਏ। ਅਸੀਂ ਰੋਟੀ ਕਿੱਥੋਂ ਖਾਈਏ? ਇਸ ਤਰ੍ਹਾਂ ਸਾਡਾ ਜਿਹੜਾ ਕੰਮ ਆ, ਜ਼ਰੂਰ ਸਾ- ਸਾਡੀ ਸੁਣੋ। ਅਸੀਂ ਮਤਲਬ ਕਹਿਣ ਦਾ ਵੀ ਜੇ ਤੁਸੀਂ ਸੁਣੋਗੇ ਤੇ ਅਸੀਂ ਤੁਹਾਡੇ ਹੀ ਆ, ਭਗਵੰਤ ਮਾਨ ਜੀ, ਅਸੀਂ ਤੁਹਾਡੇ ਹੀ ਆ। ਬਾਕੀ ਤੁਸੀਂ ਸਾਡਾ ਰੁਜ਼ਗਾਰ ਦਾ ਰੁਜ਼ਗਾਰ ਦਾ ਸੋਚੋ, ਅਸੀਂ ਰੁਜ਼ਗਾਰ ਕਿੱਥੋਂ ਕਰੀਏ? ਇੱਥੇ ਤੇ ਬਿਲਕੁਲ ਹੀ ਮਾੜਾ ਹਾਲ ਆ, ਜਿਹਨੂੰ ਕਹਿੰਦੇ ਆ ਮਾੜਾ ਹਾਲ ਆ।
ਪ੍ਰਸ਼ਾਸਨ ਤੱਕ ਪਹੁੰਚ ਕੀਤੀ ਤੁਸੀਂ?
ਅਸੀਂ ਬੜੇ ਬੜੇ ਥਾਂ ਘੁੰਮੇ ਆ, ਸਾਡੀ ਕੋਈ ਸੁਣਦਾ ਹੀ ਨਹੀਂ ਆ।
ਜਿਹੜੀ ਤੁਹਾਡੀ ਹੁਣ ਇੱਥੇ ਯੂਨੀਅਨ ਜਾਂ ਸਾਰੇ ਦੁਕਾਨਾਂ ਦੀ ਡਿਮਾਂਡ ਇਹ ਹੈ ਕਿ ਇੱਥੇ ਰੇਹੜੀ ਲਿਆਂਦੀ ਜੇ ਮਾਰਕੀਟ, ਜਿਹਨਾਂ ਤੁਹਾਡੇ ਇੱਥੇ ਫਿਰ ਦੁਬਾਰਾ ਕਾਰੋਬਾਰ ਸ਼ੁਰੂ ਹੋ ਜਾਏ।
ਹਾਂ, ਕੁਛ ਕੁਛ ਵੀ ਆਏ, ਕੁਛ ਵੀ ਆ ਗਏ, ਜਿਹੜੀ ਰੌਣਕ ਇੱਥੇ ਅੱਡੇ ਵਿੱਚ ਹੋਵੇ, ਗਾਹਕ ਵੀ ਚੱਲੇ ਤੇ ਅਸੀਂ ਰੋਟੀ ਖਾਣ ਵਾਲੇ ਬਣੀਏ।
ਤੁਸੀਂ ਇਹ ਗ- ਗੱਲ ਆਪਣੀ ਜਿਹੜੀ ਰੇਹੜੀ ਮਾਰਕੀਟ ਵਾਲੀ ਪ੍ਰਸ਼ਾਸਨ ਤੋਂ ਪਹੁੰਚਾਈ ਹੈ?
ਹਾਂ, ਸਹੀ ਕਿਹਾ ਜੀ, ਕੁਛ ਕੁਛ ਨਹੀਂ ਮੰਨਦੇ ਅਜੇ ਤੱਕ।
ਉਹਨਾਂ ਨੇ ਕੋਈ ਜਵਾਬ ਸੀ ਤੁਹਾਨੂੰ, ਕੋਈ ਆਸ਼ਵਾਸਨ ਦਿੱਤਾ ਉਹਨਾਂ ਨੇ, ਪ੍ਰਸ਼ਾਸਨ ਨੇ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ?
ਕੋਈ ਨਹੀਂ ਦਿੱਤਾ।
ਠੀਕ।
ਧੰਨਵਾਦ ਜੀ।
ਧੰਨਵਾਦ।
ਕੀ ਨਾਮ ਆਪਣਾ ਜੀ?
ਰਕੇਸ਼ ਕੁਮਾਰ।
ਕਿਸ਼ਨਾ ਜੀ, ਬੱਸ ਸਟੈਂਡ ਉੱਧਰ ਜਾਣਾ ਕੀ ਨੁਕਸਾਨ ਹੋਇਆ ਤੇ ਕੀ ਫਾਇਦਾ ਹੋਇਆ?
ਨੁਕਸਾਨ ਨੁਕਸਾਨ ਆ ਜੀ, ਸਵੇਰ ਦੇ ਵਿਹਲੇ ਬੈਠੇ ਦੇ ਆ, ਦੋ ਤਿੰਨ ਦਿਨ ਹੋ ਗਏ ਆ, ਜਿੱਦਾਂ ਦਾ ਬੱਸ ਸਟੈਂਡ ਗਿਆ ਨਾ, ਕੰਮ ਹੀ ਨਹੀਂ ਹੈਗਾ ਬਿਲਕੁਲ। ਬਸ ਪੰਜਾਹ ਸੌ ਬਣਦਾ, ਉਹਨਾਂ ਕੀ ਬਣਦਾ, ਘਰ ਦਾ ਖਰਚਾ ਨਹੀਂ ਪੂਰਾ ਹੁੰਦਾ।
ਪਹਿਲਾਂ ਦਿਹਾੜੀ ਵਧੀਆ ਬਣ ਜਾਂਦੀ ਸੀ।
ਪਹਿਲਾਂ ਦਿਹਾੜੀ ਵਧੀਆ ਬਣ ਜਾਂਦੀ ਸੀ, ਹੁਣ ਰੌਣਕ ਹੀ ਨਹੀਂ ਹੈਗੀ ਇੱਥੇ ਕੁਛ ਵੀ।
ਕੀ ਚਾਹੁੰਦੇ ਇੱਥੇ ਕੀ ਹੋਣਾ ਚਾਹੀਦਾ?
ਇੱਥੇ ਰੇਹੜੀ ਪਾਰਕਿੰਗ ਬਣ ਜਾਏ, ਜੋ ਵੀ ਮਾਰਕੀਟ ਬਣ ਜਾਏ, ਉਹਨਾਂ ਥੋੜੀ ਰੌਣਕ ਹੋ ਜਾਏਗੀ ਥੋੜੀ ਜਿਹੀ।
ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਯਸ਼ਪਾਲ ਜੀ।
ਜਸਪਾਲ ਜੀ, ਬੱਸ ਸਟੈਂਡ ਉੱਧਰ ਚਲਾ ਗਿਆ, ਪਹਿਲਾਂ ਇੱਥੇ ਹੁੰਦਾ ਸੀ।
ਹਾਂਜੀ ਹਾਂਜੀ।
ਉਹਦੇ ਨਾਲ ਕਾਰੋਬਾਰ ਨੂੰ ਕੀ ਨੁਕਸਾਨ ਹੋਇਆ ਤੇ ਕੀ ਫਾਇਦਾ ਹੋਇਆ?
ਕਾਰੋਬਾਰ ਸਾਰਾ ਠੱਪ ਹੋ ਗਿਆ ਜੀ।
ਹਾਂਜੀ।
ਮੈਂ ਸਨ ਬਹੱਤਰ ਤੋਂ ਇੱਥੇ ਬੈਠਾ ਹਾਂ ਜੀ ਤੇ ਰੁਜ਼ਗਾਰ ਬਿਲਕੁਲ ਹੀ ਖਤਮ ਹੋ ਗਿਆ, ਨਿਲ ਹੋ ਗਿਆ, ਪੈਸੇ ਦਾ ਨੁਕਸਾਨ ਹੋਣ ਡਿਆ, ਰੋਟੀ ਦੇ ਪਾਲੇ ਪੈ ਗਏ ਆ। ਦੱਸੋ ਕੀ ਕਰਾਂਗੇ?
ਕੀ ਕਹਿਣਾ ਚਾਹੁੰਦੇ ਜੇ ਤੁਸੀਂ?
ਅਸੀਂ ਕਹਿੰਦੇ ਵੀ ਬੱਸ ਸਟੈਂਡ ਜਾਂ ਕੇ ਇੱਥੇ ਆਉਣਾ ਚਾਹੀਦਾ ਤੇ ਜਾਂ ਸਾਨੂੰ ਉੱਥੇ ਐਡਜਸਟ ਕਰਨ ਕਿਤੇ।
ਜਾਂ ਫਿਰ ਕੀ ਇਹ ਵੀ ਕਿ ਕੁਝ ਲੋਕਾਂ ਇਹ ਵੀ ਗੱਲ ਕਿਹਾ ਕਿ ਇੱਥੇ ਕੋਈ ਮਾਰਕੀਟ ਲਿਆਂਦੀ ਜਾਏ, ਰੇਹੜੀ ਮਾਰਕੀਟ।
ਰੇਹੜੀ ਮਾਰਕੀਟ ਆ ਜਾਏ, ਮਿੰਨੀ ਬੱਸ ਸਟੈਂਡ ਆ ਜਾਏ, ਉਹਦੇ ਨਾਲ ਫਰਕ ਪੈ ਜਾਂਦਾ ਜੀ, ਬੰਦੇ ਰੋਟੀ ਖਾਣ ਜੋਗੇ ਹੁੰਦੇ ਆ।